Sky News Punjab ਤੇ ਇਸ ਵੇਲੇ ਦੀ ਵੱਡੀ ਖਬਰ ਨੇ ਦਸਤਕ ਦਿੱਤੀ ਹੈ। sangrur ਦੇ ਇੱਕ ਪਿੰਡ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ। ਚਾਰ ਵਿਅਕਤੀਆਂ ਦੇ ਵੱਲੋਂ ਇਸ ਦੁਨੀਆ ਨੂੰ ਅਲਵਿਦਾ ਆਖ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ, ਉੱਥੇ ਹੀ ਪਰਿਵਾਰਾਂ ਤੇ ਦੁੱਖਾਂ ਦਾ ਪਹਾੜ ਟੁੱਟਿਆ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਮਾਤਮ ਵਰਗਾ ਮਾਹੌਲ ਜਿਹੜਾ ਉਹ ਬਣਿਆ ਹੋਇਆ। ਉੱਥੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਹਿਰੀਲੀ ਡਰਿੰਕ ਕਰਨ ਤੋਂ ਬਾਅਦ ਚਾਰ ਵਿਅਕਤੀ ਜਿਹੜੇ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਦਿੰਦੇ ਨੇ। ਤਾਂ ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪੱਤਰਕਾਰ RNK Kansal ਜਿਹੜੇ ਨੇ ਫੋਨ ਲਾਈਨ ਤੇ ਮੌਜੂਦ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲੈਂਦੇ ਹਾਂ ਕਿ ਆਖਿਰਕਾਰ ਪਿੰਡ ਦੇ ਵਿੱਚ ਅਜਿਹੀ ਕਿਹੜੀ ਘਟਨਾ ਵਾਪਰੀ ਹੈ। ਜੀ ਕਾਂਸਲ ਜੀ, ਇੱਕ ਖਬਰ ਸਾਹਮਣੇ ਆ ਰਹੀ ਕਿ sangrur ਦੇ ਇੱਕ ਪਿੰਡ ਦੇ ਵਿੱਚ ਚਾਰ ਵਿਅਕਤੀ ਜਿਹੜੇ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਕੀ ਕਾਰਨ ਬਣਿਆ ਹੈ, ਕੀ ਘਟਨਾ ਵਾਪਰੀ ਹੈ?
ਜੀ ਮੀਨਾਕਸ਼ੀ, ਜਾਮ ਦੇ ਲਈ ਜਾਨਾਂ ਗਈਆਂ ਨੇ, ਬਹੁਤ ਕੀਮਤੀ ਜਾਨਾਂ ਗਈਆਂ ਨੇ, ਜਿਹ 'ਚ ਇੱਕ 30 ਸਾਲ ਦੇ ਨੌਜਵਾਨ ਦੀ ਵੀ ਜਾਨ ਗਈ ਹੈ।
ਜੀ।
sangrur ਦੇ ਦਿੜਬਾ ਦੇ ਗੁੱਜਰਾਂ ਦਾ ਇਹ ਪਿੰਡ ਹੈ, ਜਿੱਥੇ ਨਜਾਇਜ਼, ਮੈਂ ਖਾਸ ਤੌਰ ਤੇ ਦੱਸਣਾ ਚਾਹਾਂਗਾ ਕਿ ਨਜਾਇਜ਼ ਸ਼ਰਾਬ ਹੈ ਜਿਹੜੀ ਉਹ ਕਈ ਲੋਕਾਂ ਵੱਲੋਂ ਪਿੰਡ ਦੇ ਅੰਦਰ ਪੀਤੀ ਗਈ, ਜਿਹਦੇ ਵਿੱਚੋਂ ਚਾਰ ਜਿਹੜੀ ਹੈਗੀਆਂ ਨੇ 30 ਸਾਲ ਤੋਂ ਲੈ ਕੇ 50 ਸਾਲ ਤੱਕ, ਜਿਨ੍ਹਾਂ ਵਿੱਚ ਦੋ ਸਕੇ ਭਰਾ ਵੀ ਸ਼ਾਮਲ ਨੇ, ਉਹਨਾਂ ਦੀ ਮੌਤ ਹੋਈ ਹੈਗੀ ਆ।
ਜੀ ਜੀ
ਔਰ ਦੋ ਲੋਕ ਜਿਨ੍ਹਾਂ ਨੇ ਇਹ ਸ਼ਰਾਬ ਦਾ ਸੇਵਨ ਕੀਤਾ, ਪਰ ਉਹਨਾਂ ਨੇ ਤੁਰੰਤ ਇਸ ਦੀ ਉਲਟੀ ਕਰ ਦਿੱਤੀ ਤੇ ਉਹ ਜੇਰੇ ਇਲਾਜ, ਜਲਦੀ ਉਹਨਾਂ ਨੂੰ ਜਿਹੜੀ ਹੈ ਡਾਕਟਰੀ ਸਹਾਇਤਾ ਮਿਲਣ ਕਰਕੇ ਉਹ ਅਜੇ ਮਤਲਬ ਉਹਨਾਂ ਦਾ ਇਸ ਜਿਹੜਾ ਹੈਗਾ ਅਣਹੋਣੀ ਘਟਨਾ ਤੋਂ ਬਚਾਅ ਹੋ ਗਿਆ ਹੈਗਾ।
ਜੀ
ਪੁਲਿਸ ਇਸ ਦੀ ਘਟਨਾ ਵਿੱਚ ਲੱਗੀ ਹੋਈ ਹੈ ਕਿ ਨਸ਼ੇ ਦੇ ਸੌਦਾਗਰ ਕੌਣ ਨੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਾਬ ਹਾਲੇ ਵੀ ਕਿਤੇ ਨਾ ਕਿਤੇ ਸਟੋਰ ਹੋਈ ਹੋਵੇਗੀ ਔਰ ਉਹ ਜੇ ਕੱਲ੍ਹ ਨੂੰ ਵਿਕਦੀ ਹੈ ਤਾਂ ਉਹਦੇ ਨਾਲ ਕਈ ਹੋਰ ਹਾਦਸੇ ਇਸ ਤਰ੍ਹਾਂ ਦੇ ਵਾਪਰ ਸਕਦੇ ਨੇ।
ਜੀ
ਫਿਲਹਾਲ ਪਿੰਡ ਦੇ ਵਿੱਚ ਬੜਾ ਸ਼ੋਕ ਦਾ ਮਾਹੌਲ ਹੈ ਔਰ ਲੋਕ ਕਾਫੀ ਉਦਾਸ ਨੇ, ਕਿਉਂਕਿ ਪਿੰਡ ਦੇ ਵਿੱਚ ਇੱਕ ਲੱਖ ਚਾਰ ਜਾਨਾਂ ਨੇ ਜਿਹੜੀਆਂ ਇਸ ਨਸ਼ੀਲੀ ਜ਼ਹਿਰੀਲੀ ਸ਼ਰਾਬ ਨੇ ਲੈ ਲਈਆਂ ਨੇ।
ਜੀ ਜੀ। ਤਾਂ ਜਿਹੜੇ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ ਹੁਣ ਚਾਰ ਵਿਅਕਤੀ, ਉਹਨਾਂ ਦੀ ਪਹਿਚਾਣ ਹੋ ਚੁੱਕੀ ਹੈ?
ਹਾਂਜੀ ਬਿਲਕੁਲ, ਉਹਨਾਂ ਦੀ ਪਹਿਚਾਣ ਹੋ ਚੁੱਕੀ ਹੈ। ਦੋ ਸਕੇ ਭਰਾ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ, ਉਹਨਾਂ ਦੀ ਇੱਕ ਦੀ ਉਮਰ ਹੈ ਜਿਹੜੀ 50 ਸਾਲ ਹੈਗੀ ਹੈ, ਤਾਂ ਇੱਕ ਵਿਅਕਤੀ ਦੀ ਉਮਰ 45 ਸਾਲ ਹੈ, ਇੱਕ ਨੌਜਵਾਨ ਬਿਲਕੁਲ ਹੈਗਾ ਜਿਹੜਾ ਉਹਦੀ ਉਮਰ 30 ਸਾਲ ਹੈ ਤੇ ਇੱਕ ਦੀ ਉਮਰ ਹੈ ਜਿਹੜੀ ਉਹ 38 ਸਾਲ ਹੈ।
ਜੀ
ਚਾਰੇ ਲੋਕ ਨੇ ਜਿਹੜੇ ਮਤਲਬ ਉਹਨਾਂ ਦੀ ਪਹਿਚਾਣ ਹੋ ਚੁੱਕੀ ਹੈ। ਚਾਰਾਂ ਦੇ ਘਰੇ ਇਸ ਸਮੇਂ ਬਹੁਤ ਜਿਹੜਾ ਹੈਗਾ ਰੋਣ ਦਾ ਮਾਹੌਲ, ਸੋਗ ਦਾ ਮਾਹੌਲ ਹੈ ਜਿਹੜਾ ਉਹ ਹੈਗਾ। ਪਿੰਡ 'ਚ ਮਤਲਬ ਸਾਰੇ ਲੋਕ ਇਕੱਠੇ ਹੋ ਕੇ ਇਹਨਾਂ ਚਾਰਾਂ ਪਰਿਵਾਰਾਂ ਨੂੰ ਜਿਹੜੇ ਸਾਂਤਵਨਾ ਦੇਣ ਲਈ ਪਹੁੰਚ ਰਹੇ ਨੇ ਤੇ ਜਲਦੀ ਹੀ ਜੋ ਵੱਡੇ ਜਿਹੜੇ ਪ੍ਰਸ਼ਾਸਨਿਕ ਤੇ ਪੁਲਿਸ ਅਧਿਕਾਰੀ ਵੀ ਪਿੰਡ 'ਚ ਪਹੁੰਚਣਗੇ ਤੇ ਰਾਜਨੀਤਿਕ ਪਾਰਟੀਆਂ ਦੇ ਵੱਖ-ਵੱਖ ਆਗੂ ਵੀ ਇਸ ਪਿੰਡ ਦੇ ਵਿੱਚ ਪਹੁੰਚਣਗੇ।
ਜੀ। ਸੋ ਇਹ ਸਨ ਸਾਡੇ ਸਹਿਯੋਗੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਜੋ ਪਿੰਡ ਦੇ ਵਿੱਚ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਜਿੱਥੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਗੰਭੀਰਤਾ ਦੇ ਨਾਲ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੇਹਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ। ਤਾਂ ਜਿਹੜੇ ਚਾਰ ਵਿਅਕਤੀ ਨੇ ਜਿਨ੍ਹਾਂ ਨੇ ਜ਼ਹਿਰੀਲੀ ਡਰਿੰਕ ਕਰਨ ਤੋਂ ਬਾਅਦ ਦੁਨੀਆ ਛੱਡੀ ਹੈ, ਉਹਨਾਂ ਦੀ ਪਹਿਚਾਣ ਵੀ ਹੋ ਚੁੱਕੀ ਹੈ। ਤਾਂ ਭੋਲਾ ਸਿੰਘ, ਨਿਰਮਲ ਸਿੰਘ, ਪ੍ਰਗਟ ਸਿੰਘ ਤੇ ਜਗਜੀਤ ਸਿੰਘ ਵਜੋਂ ਇਹਨਾਂ ਦੀ ਪਹਿਚਾਣ ਹੋਈ ਹੈ। ਭੋਲਾ ਸਿੰਘ ਦੀ ਉਮਰ 50 ਸਾਲ ਦੱਸੀ ਜਾ ਰਹੀ ਹੈ, ਜਦੋਂ ਕਿ ਨਿਰਮਲ ਸਿੰਘ ਦੀ ਉਮਰ 42 ਸਾਲ ਦੱਸੀ ਜਾ ਰਹੀ ਹੈ। ਪ੍ਰਗਟ ਸਿੰਘ ਦੀ ਉਮਰ ਜਿਹੜੀ ਹੈ ਉਹ ਵੀ 42 ਸਾਲ ਦੱਸੀ ਜਾ ਰਹੀ ਹੈ ਤੇ ਜਗਜੀਤ ਸਿੰਘ ਜਿਹੜਾ ਉਹ 30 ਸਾਲ ਦਾ ਨੌਜਵਾਨ ਹੈ ਜੋ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਰਿਹਾ। ਤਾਂ ਇੱਕੋ ਘਰ ਦੇ ਦੋ ਪੁੱਤ ਜਿਹੜੇ ਨੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਹਾਲਾਂਕਿ ਸਕੇ ਭਰਾਵਾਂ ਸਣੇ ਚਾਰ ਵਿਅਕਤੀ ਜਿਹੜੇ ਨੇ ਜ਼ਹਿਰੀਲੀ ਡਰਿੰਕ ਕਰਨ ਤੋਂ ਬਾਅਦ ਦੁਨੀਆ ਨੂੰ ਅਲਵਿਦਾ ਆਖ ਦਿੰਦੇ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਪੁਲਿਸ ਦੇ ਵੱਲੋਂ ਕਿਹੜੇ ਖੁਲਾਸੇ ਕੀਤੇ ਜਾਣਗੇ।